ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਜਿਵੇਂ ਕਿ ਆਪਣੇ ਕੱਟੇ ਵੱਛੀਆਂ ਨੂੰ ਕੀ ਹੁੰਦਾ, ਕਈ ਵਾਰ ਮੋਕ ਲੱਗ ਜਾਂਦੀ ਹੈ, ਹੈਨਾ? ਤਾਂ ਉਹਦਾ ਆਪਾਂ ਕੋਈ ਦੇਸੀ ਨੁਕਤਾ ਆਪਣੇ ਕੋਲੇ ਜਿਹੜਾ ਆਪਾਂ ਤੁਹਾਨੂੰ ਦੱਸਦੇ ਹਾਂ। ਨੁਕਤਾ ਦੱਸਣ ਤੋਂ ਪਹਿਲਾਂ ਬੇਨਤੀ ਕਰਦਾ, ਵੀਡੀਓ ਨੂੰ ਅੰਤ ਤੱਕ ਬਿਨਾਂ ਅੱਗੇ ਲੰਘਾਏ ਦੇਖਿਓ, ਤਾਂ ਜੋ ਕੋਈ ਚੀਜ਼ ਮਿਸ ਨਾ ਹੋ ਜਾਏ, ਕੋਈ ਚੀਜ਼ ਰਹਿ ਨਾ ਜਾਵੇ, ਹਨਾ? ਤੇ ਨੁਕਤਾ ਜਿਹੜਾ ਆਪਾਂ ਨੂੰ ਦੀ ਅਸਰ ਨਹੀਂ ਕਰਨਾ ਨੁਕਤੇ ਨੂੰ ਜੇ ਕੋਈ ਚੀਜ਼ ਵਿੱਚੋਂ ਰਹੇਗੀ। ਇੱਕ ਗੱਲ ਹੋਰ ਹੈ, ਜਦੋਂ ਆਪਣੇ ਪਸ਼ੂ ਨੂੰ ਕੋਈ ਮੋਕ ਲੱਗਦੀ ਹੈ ਨਾ, ਤਾਂ ਵੱਧ ਤੋਂ ਵੱਧ ਆਪਾਂ ਇਹੀ ਕੋਸ਼ਿਸ਼ ਕਰਨੀ ਹੈ ਵੀ ਤੁਰੰਤ ਆਪਾਂ ਮੋਕ ਬੰਦ ਨਹੀਂ ਕਰਨੀ। ਜਦੋਂ ਆਪਾਂ ਇੱਕਦਮ ਮੋਕ ਬੰਦ ਕਰਦੇ ਹਾਂ ਤਾਂ ਕਈ ਵਾਰ ਪਸ਼ੂ ਨੂੰ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਹਨਾ? ਆਪਾਂ ਮੋਕ ਬੰਦ ਨਹੀਂ ਕਰਨੀ, ਆਪਾਂ ਪੇਟ ਸਹੀ ਕਰਨਾ ਵੀ ਐਟੋਮੈਟਿਕ ਅੰਦਰੋਂ ਮੋਕ ਅੰਦਰੋਂ ਸਹੀ ਹੋਵੇ, ਹਨਾ? ਅੰਦਰੋਂ ਮੋਕ ਐਟੋਮੈਟਿਕ ਆਪਦੇ ਆਪ ਸਹੀ ਹੋ ਕੇ ਬੰਦ ਹੋਵੇ। ਇਹ ਨਹੀਂ ਵੀ ਆਪਾਂ ਦਵਾਈ ਦਿੱਤੀ, ਨਾਲ ਦੀ ਨਾਲ ਮੋਕ ਬੰਦ ਹੋ ਜੇ। ਇਹ ਆਪਾਂ ਗਲਤੀ ਕਦੇ ਨਹੀਂ ਕਰਨੀਗੀ। ਨੁਕਤਾ ਤੁਹਾਨੂੰ ਦੱਸ ਦਾਂਗਾ, ਪੈਨ ਕਾਪੀ ਨੇੜੇ ਕਰ ਲਓ ਤਾਂ ਜੋ ਲਿਖਣਾ ਸੌਖਾ ਹੋ ਜੇ। ਕੀ ਕੀ ਸਮਾਨ ਲੈਣਾ? ਇੱਕ ਚਮਚ ਸੌਂਫ, ਇੱਕ ਚਮਚ ਅਜਵਾਇਣ, ਇੱਕ ਚਮਚ ਸੁੱਕੀ ਚਾਹ, ਦੋ ਵੱਡੀਆਂ ਇਲਾਇਚੀਆਂ ਤੇ ਦੋ ਲੌਂਗ ਤੇ ਇੱਕ ਡਲੀ ਗੁੜ ਦੀ। ਇਹ ਸਾਰੀਆਂ ਚੀਜ਼ਾਂ ਪਾ ਕੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਉਬਾਲਣਾ। ਜਿਵੇਂ ਆਪਾਂ ਚਾਹ ਕਰਦੇ ਹਾਂ, ਚਾਹ ਬਣਾਉਣੀ ਹੈ ਇਹਦੀ, ਮਾਰੂ ਚਾਹ, ਦੁੱਧ ਨਹੀਂ ਇਹਦੇ ਵਿੱਚ ਪਾਉਣਾ। ਇਹ ਜਿਹੜੀਆਂ ਵੀ ਚੀਜ਼ਾਂ ਦੱਸੀਆਂ, ਇਹ ਚੀਜ਼ਾਂ ਆਪਾਂ ਪਾ ਕੇ ਵਿੱਚ ਮਾਰੂ ਚਾਹ ਕਰਕੇ ਆਪਾਂ ਆਪਣੇ ਕੱਟੀਆਂ ਜਾਂ ਵੱਛੀਆਂ ਨੂੰ ਦਿਨ ਦੇ ਵਿੱਚ ਦੋ ਜਾਂ ਤਿੰਨ ਵਾਰ ਇਹ ਚਾਹ ਦੇ ਸਕਦੇ ਹਾਂ। ਇਹਦੇ ਨਾਲ ਜਿਹੜੀ ਮੋਕ ਹੈ ਉਹ ਬਿਲਕੁਲ ਠੀਕ ਹੋ ਜੂਗੀ। ਨੁਕਤਾ ਕਿਵੇਂ ਲੱਗਿਆ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਦਿਆ ਕਰੋ। ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੁੰਦਾ ਤਾਂ ਤੁਸੀਂ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਹੋ। 9988728258 ਮੇਰਾ ਨੰਬਰ ਹੈ। ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਮੈਨੂੰ ਨੁਕਤਾ ਦੱਸ ਸਕਦੇ ਹੋ, ਕਮੈਂਟ ਕਰਕੇ ਵੀ ਨੁਕਤਾ ਦੱਸ ਸਕਦੇ ਹੋ। ਜੀਵਨ ਮੇਰਾ ਨਾਂ ਗਾ, ਪਿੰਡ ਮੇਰਾ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ। ਜੇ ਤੁਸੀਂ ਕਿਸੇ ਵੀ ਜਾਨਵਰ ਦੀ ਸੇਲ ਦੀ ਵੀਡੀਓ ਬਣਾਉਣੀ ਆ, ਕੋਈ ਜਾਨਵਰ ਵੇਚਣਾ ਹੈ, ਤਾਂ ਆਪਾਂ ਉਹ ਵੀ ਵੀਡੀਓ ਬਣਾਉਣੀਆਂ ਹੈਗੀਆਂ, ਉਹ ਵੀ ਤੁਸੀਂ ਇਸੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੈਂ ਕਹਿੰਦਾ ਵੀ ਮੈਂ ਕੋਈ ਡਾਕਟਰ ਨਹੀਂ, ਮੈਂ ਕੋਈ ਵੈਦ ਨਹੀਂ, ਮੈਂ ਨੁਕਤੇ ਉਹੀ ਦੱਸਦਾ ਜਿਹੜੇ ਆਸੇ-ਪਾਸੇ ਅਪਣਾਏ ਹੁੰਦੇ ਆ, ਜਾਂ ਮੈਂ ਸੋਸ਼ਲ ਮੀਡੀਆ ਤੋਂ ਲੈਣਾ, ਜਾਂ ਕੋਈ ਚੰਗੇ ਪਸ਼ੂ ਪਾਲਕਾਂ ਤੋਂ ਲੈਣਾ, ਜਾਂ ਕੋਈ ਚੰਗੇ ਆਪਣੇ ਜਿਹੜੇ ਪਹਿਲੇ ਪੁਰਾਣੇ ਬਜ਼ੁਰਗ ਆ ਪਸ਼ੂ ਰੱਖਦੇ ਆ, ਉਹ ਜਿਹੜੇ ਨੁਕਤੇ ਅਜਮਾਉਂਦੇ ਆ, ਆਪਾਂ ਉਹ ਲੈਂਦੇ ਆ ਤੇ ਤੁਹਾਨੂੰ ਦੱਸਦੇ ਆ, ਤਾਂ ਜੋ ਤੁਹਾਡਾ ਭਲਾ ਹੋ ਸਕੇ, ਹਨਾ? ਜੁੜੇ ਰਹੋ ਪੇਂਡੂ ਤੜਕਾ ਟੀਵੀ ਚੈਨਲ ਦੇ ਨਾਲ। ਮਿਲਦੇ ਆ ਨਵੇਂ ਨੁਕਤੇ ਦੇ ਨਾਲ।
ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।
ਹਾਂਜੀ ਦੋਸਤੋ, ਜੇ ਤੁਸੀਂ ਕੋਈ ਵੀ ਜਾਨਵਰ ਦੀ ਸੇਲ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਆਪਣਾ ਕਾਰਡ ਤੁਹਾਡੇ ਸਾਹਮਣੇ ਸਕਰੀਨ ਤੇ ਚੱਲ ਰਿਹਾ ਹੈਗਾ। ਉੱਪਰ ਨੰਬਰ ਲਿਖਿਆ ਹੋਇਆ 99887 28258। ਜੀਵਨ ਮੇਰਾ ਨਾਂ ਹੈਗਾ, ਪਿੰਡ ਥੱਲੇ ਲਿਖਿਆ ਹੋਇਆ ਬੁਰਜ ਲੱਧਾ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ। ਜੇ ਤੁਹਾਡੇ ਕੋਲ ਕੋਈ ਚੰਗੇ ਜਾਨਵਰ ਰੱਖੇ ਹੋਏ ਆ, ਚੰਗਾ ਫਾਰਮ ਚਲਾ ਰਹੇ ਹੋ, ਹਨਾ, ਜਾਂ ਦੋ ਚਾਰ ਵੀ ਪਸ਼ੂ ਤੁਹਾਡੇ ਸ਼ੌਕ ਨਾਲ ਰੱਖੇ ਹੋਏ ਨੇ, ਕੋਈ ਵੀ ਸ਼ੌਕ ਨਾਲ ਚੀਜ਼ ਤੁਹਾਡੇ ਜਾਨਵਰ ਰੱਖੇ ਹੋਏ ਆ ਸ਼ੌਕ ਨਾਲ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਡੇ ਜਾਨਵਰ ਦੀ ਫੁੱਲ ਮਸ਼ਹੂਰੀ, ਫੁੱਲ ਐਡ ਕਰਾਂਗੇ, ਤੁਹਾਡੇ ਸਟੱਡ ਫਾਰਮ ਦੀ ਐਡ ਕਰਾਂਗੇ ਤੇ ਤੁਹਾਡੇ ਸ਼ੌਕ ਨੂੰ ਪ੍ਰਮੋਟ ਕਰਾਂਗੇ। ਤੁਹਾਡਾ ਸ਼ੌਕ ਦੇਖ ਕੇ ਹੋਰ ਵੀ ਬਹੁਤ ਲੋਕ ਆ ਜਿਹੜੇ ਇਸ ਸ਼ੌਕ ਦੇ ਵਿੱਚ ਆਉਣਗੇ ਤੇ ਪਸ਼ੂ ਪਾਲਕ ਜਿਹੜਾ ਕਿੱਤਾ ਉਹਨੂੰ ਕਾਮਯਾਬ ਬਣਾਉਣਗੇ। ਪਸ਼ੂ ਪਾਲਕ ਕਿੱਤਾ ਜਿਹੜਾ ਉਹ ਕਾਮਯਾਬ ਹੋ ਜਾਊਗਾ ਤਾਂ ਆਪਣਾ ਸੁਪਨਾ ਜਿਹੜਾ ਉਹ ਕਾਮਯਾਬ ਉਹ ਪੂਰਾ ਹੋ ਜਾਊਗਾ। ਸੰਪਰਕ ਜ਼ਰੂਰ ਕਰਿਓ। ਧੰਨਵਾਦ ਜੀ।